ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillonvillagefood ਤੇ। ਅੱਜ ਆਪਾਂ ਤੁਹਾਡੇ ਲਈ ਚੱਪਣ ਕੱਦੂ ਦੀ ਰੈਸਪੀ ਹੈ ਜਿਹੜੀ ਉਹ ਲੈ ਕੇ ਆਏ ਹਾਂ। ਚੱਪਣ ਕੱਦੂ ਹਰ ਕੋਈ ਖਾਣਾ ਪਸੰਦ ਨਹੀਂ ਕਰਦਾ, ਜਿਵੇਂ ਕਿ ਬੱਚੇ ਨੇ ਤਾਂ ਬਿਲਕੁਲ ਵੀ ਖਾਣਾ ਪਸੰਦ ਨਹੀਂ ਕਰਦੇ। ਜੇਕਰ ਤੁਸੀਂ ਮੇਰੀ ਤਰ੍ਹਾਂ ਚੱਪਣ ਕੱਦੂ ਦੀ ਰੈਸਪੀ ਬਣਾਓਗੇ ਤਾਂ ਇਹ ਬੱਚਿਆਂ ਦੇ ਵੀ ਫੇਵਰੇਟ ਹੋ ਜਾਣਗੇ। ਅਤੇ ਆਪਾਂ ਇਹਦੇ ਵਿੱਚ ਇੱਕ ਅਲੱਗ ਤੋਂ ਇੰਨਗਰੀਡਅਨਸ ਦਾ ਇਸਤੇਮਾਲ ਕੀਤਾ ਹੈ ਅਤੇ ਉਹ ਆਪਾਂ ਤੁਹਾਨੂੰ ਅੱਗੇ ਚੱਲ ਕੇ ਦਿਖਾਵਾਂਗੇ। ਇਹ ਚੱਪਣ ਕੱਦੂ ਬਣਾਉਣ ਦੇ ਲਈ ਇੱਕ ਕਿੱਲੋ ਚੱਪਣ ਕੱਦੂ ਲਏ ਨੇ ਮੈਂ, ਤਿੰਨ ਤੋਂ ਚਾਰ ਵੱਡੇ ਸਾਈਜ਼ ਦੇ ਪਿਆਜ਼, ਦੋ ਤਿੰਨ ਆਪਾਂ ਨੇ ਟਮਾਟਰ ਲੈ ਲਏ ਨੇ ਅਤੇ ਚਾਰ ਪੰਜ ਆਪਾਂ ਹਰੀਆਂ ਮਿਰਚਾਂ ਲਿੱਤੀਆਂ ਸੀ ਅਤੇ ਇੱਕ ਇੰਚ ਅਦਰਕ ਦਾ ਟੁਕੜਾ ਲੈ ਲਿਆ ਸੀਗਾ। ਅਤੇ ਚੱਪਣ ਕੱਦੂਆਂ ਨੂੰ ਹੁਣ ਆਪਾਂ ਇੱਦਾਂ ਕਰਦ ਦੇ ਨਾਲ ਛਿੱਲ ਲੈਣਾ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਹੁਣ ਗਰਮੀ ਆ ਜਿਹੜੀ ਉਹ ਬਹੁਤ ਜ਼ਿਆਦਾ ਹੋ ਗਈ ਆ ਅਤੇ ਹੁਣ ਆਪਾਂ ਨੇ ਜਿਹੜਾ ਕਟਿੰਗ ਵਾਲਾ ਕੰਮ ਸੀਗਾ ਇਹ ਬਰਾਂਡੇ ਦੇ ਵਿੱਚ ਬਹਿ ਕੇ ਕਰ ਲਿਆ ਸੀ, ਕਿਉਂਕਿ ਰਸੋਈ ਦੇ ਵਿੱਚ ਆ ਜਿਹੜੀ ਗਰਮੀ ਬਹੁਤ ਜ਼ਿਆਦਾ ਲੱਗਦੀ ਆ।
ਤਾਂ ਕੋਈ ਹੀਲਾ ਕਰਨਾ ਪੈਣਾ ਹੈ। ਕਿਹਾ ਹੋਇਆ ਕਿਸੇ ਨੇ ਨਹੀਂ।
ਅਤੇ ਇਸੇ ਤਰ੍ਹਾਂ ਆਪਾਂ ਨੇ ਚੱਪਣ ਕੱਦੂ ਨੇ ਜਿਹੜੇ ਛਿੱਲ ਕੇ ਚੰਗੀ ਤਰ੍ਹਾਂ ਧੋ ਧੋ ਲਏ ਨੇ ਅਤੇ ਹੁਣ ਆਪਾਂ ਨੂੰ ਇਹਨਾਂ ਨੂੰ ਪਤਲੇ ਪਤਲੇ ਸਲਾਈਸਾਂ ਦੇ ਵਿੱਚ ਲੰਬਾ ਲੰਬਾ ਕੱਟ ਲੈਣਾ। ਤੁਸੀਂ ਜੇਕਰ ਇਹਨਾਂ ਨੂੰ ਚੌਰਸ ਵੀ ਕੱਟਣਾ ਚਾਹੋ ਤਾਂ ਉੱਦਾਂ ਵੀ ਕੱਟ ਸਕਦੇ ਆ, ਪਰ ਮੈਂ ਇਹਨਾਂ ਨੂੰ ਅੱਜ ਲੰਬਾ ਲੰਬਾ ਹੀ ਕੱਟ ਕੇ ਬਣਾਉਂਗੀ।
ਥੱਲੇ ਕੱਟ ਕਰਕੇ ਮੂਹਰੇ ਨੂੰ ਕਰ ਲੱਗ ਹੱਥ।
ਇਹ ਜਿਹੜੀ ਰੈਸਪੀ ਹੈ ਇਹ ਬਹੁਤ ਹੀ
ਤੂੰ ਪਿੱਛੇ ਨੂੰ ਹੋ ਜਾ।
ਨਹੀਂ, ਤੇਰਾ ਉਹ ਆਉਂਦੇ ਨੇ ਟੰਗਾਂ।
ਵਧੀਆ ਬਣਦੀ ਹੈ ਅਤੇ ਹੁਣ ਗਰਮੀਆਂ ਦੇ ਵਿੱਚ ਜਿਹੜੀਆਂ ਹਰੀਆਂ ਸਬਜ਼ੀਆਂ ਚੱਪਣ ਕੱਦੂ, ਘਈਆ, ਤੋਰੀ, ਇਹ ਬਹੁਤ ਆਪਾਂ ਨੂੰ ਮਾਤਰਾ ਦੇ ਵਿੱਚ ਮਿਲਦੀਆਂ ਨੇ।
ਕੱਟ ਕੇ ਬਣਾ ਦੇਵੇ ਜਿੱਥੋਂ ਟੰਗਾ।
ਇਹ ਘਰਾਂ ਦੇ ਵਿੱਚ ਆਮ ਹੀ ਹੋ ਜਾਂਦੀਆਂ ਨੇ ਅਤੇ ਆਪਾਂ ਨੂੰ ਮਾਰਕੀਟ ਤੋਂ ਲੈਣ ਦੀ ਵੀ ਜ਼ਰੂਰਤ ਨਹੀਂ ਹੁੰਦੀ, ਘਰ ਦੇ ਵਿੱਚ ਆਸਾਨੀ ਦੇ ਨਾਲ ਉਗਾਈਆਂ ਜਾਂਦੀਆਂ ਨੇ। ਅਤੇ ਦੇਖੋ, ਇੱਦਾਂ ਆਪਾਂ ਨੇ ਚੱਪਣ ਕੱਦੂ ਨੇ ਜਿਹੜੇ ਸਾਰੇ ਕੱਟ ਕਰ ਲਏ ਨੇ ਅਤੇ ਹੁਣ ਆਪਾਂ ਸਬਜ਼ੀ ਬਣਾਉਣ ਦੀ ਤਿਆਰੀ ਕਰਾਂਗੇ। ਸਬਜ਼ੀ ਬਣਾਉਣ ਦੇ ਲਈ ਮੈਂ ਡੇਢ ਕੁ ਕੜਛੀ ਆ ਜਿਹੜੀ ਉਹ ਤੇਲ ਦੀ ਲਈ ਆ। ਇਹ ਸਰ੍ਹੋਂ ਦਾ ਤੇਲ ਆ, ਇਹ ਪਹਿਲਾਂ ਮੇਰਾ ਕਾੜ ਕੇ ਰੱਖਿਆ ਹੋਇਆ ਹੈ ਅਤੇ ਹੁਣ ਆਪਾਂ ਇਹਨੂੰ ਜ਼ਿਆਦਾ ਗਰਮ ਨਹੀਂ ਕਰਾਂਗੇ। ਸੋ ਇਹਦੇ ਵਿੱਚ ਆਪਾਂ ਬਾਅਦ ਵਿੱਚ ਇੱਕ ਚਮਚਾ ਹੈ ਜਿਹੜਾ ਉਹ ਸੌਰੀ ਇਹਦਾ ਜੀਰੇ ਦਾ ਐਡ ਕਰਾਂਗੇ ਅਤੇ ਪੌਣਾ ਕੁ ਚਮਚਾ ਹੈ ਜਿਹੜਾ ਮੈਂ ਇਹ ਜੀਰੇ ਦਾ ਲਿੱਤਾ, ਛੋਟਾ ਇੱਕ ਹੋ ਸਕਦਾ ਇਹ। ਇਹ ਜਿਹੜਾ ਸਪੂਨ ਹੈ ਮੇਰਾ ਥੋੜ੍ਹਾ ਜਿਹਾ ਡੂੰਘਾਈ ਦੇ ਵਿੱਚ ਆ। ਇਹ ਸੈਰਲੈਕ ਵਾਲਾ ਚਮਚ ਆ ਜਿਹੜਾ ਸੈਰਲੈਕ ਦੇ ਡੱਬੇ ਦੇ ਵਿੱਚ ਆਉਂਦਾ। ਅਤੇ ਆਪਾਂ ਨੇ ਜੀਰੇ ਨੂੰ ਆ ਜਿਹੜਾ ਬਰਾਊਨ ਕਰ ਲੈਣਾ ਅਤੇ ਉਹਦੇ ਵਿੱਚ ਬਾਅਦ ਦੇ ਵਿੱਚ ਆਪਾਂ ਨੇ ਇਹਦੇ ਵਿੱਚ ਪਿਆਜ਼ ਨੇ ਜਿਹੜੇ ਕੱਟੇ ਹੋਏ ਉਹ ਪਾ ਦੇਵਾਂਗੇ। ਅਤੇ ਆਪਾਂ ਨੇ ਪਿਆਜ਼ਾਂ ਨੂੰ ਹਲਕਾ ਹਲਕਾ ਭੁੰਨ ਲੈਣਾ ਜਦੋਂ ਤੱਕ ਕਿ ਇਹ ਗੋਲਡਨ ਬਰਾਊਨ ਨਾ ਹੋ ਜਾਣ। ਇਹ ਜਿਹੜੀ ਆਪਾਂ ਨੇ ਕੜਾਹੀ ਧਰੀ ਆ ਇਹ ਮੈਨੂੰ ਥੋੜ੍ਹੀ ਜਿਹੀ ਛੋਟੀ ਲੱਗ ਰਹੀ ਆ, ਕਿਉਂਕਿ ਪਿਆਜ਼ਾਂ ਦੀ ਮਾਤਰਾ ਜਿਹੜੀ ਉਹ ਵੀ ਜ਼ਿਆਦਾ ਅਤੇ ਇੱਕ ਕਿੱਲੋ ਆਪਣੇ ਚੱਪਣ ਕੱਦੂ ਨੇ, ਅਤੇ ਇਸ ਕਰਕੇ ਆਪਾਂ ਜਿਹੜਾ ਭਾਂਡਾ ਹੈ ਉਹ ਚੇਂਜ ਕਰ ਲਵਾਂਗੇ ਅਤੇ ਕੜਾਹੀ ਹੈ ਜਿਹੜੀ ਮੈਂ ਥੋੜ੍ਹੀ ਜਿਹੀ ਵੱਡੀ ਰੱਖੂੰਗੀ।
ਅਤੇ ਦੇਖੋ, ਮੈਂ ਵੱਡੀ ਕੜਾਹੀ ਦੇ ਵਿੱਚ ਜਿਹੜੇ ਪਿਆਜ਼ ਨੇ ਉਹ ਪਾ ਲਏ ਨੇ ਅਤੇ ਹੁਣ ਆਪਾਂ ਨੇ ਸਬਜ਼ੀ ਨੂੰ ਜਿਹੜੀ ਆ ਪਲਟਣ ਲਈ ਉਹ ਆਸਾਨੀ ਹੋ ਜੂਗੀ। ਅਤੇ ਪਿਆਜ਼ ਨੇ ਜਿਹੜੇ ਆਪਣੇ ਗੋਲਡਨ ਬਰਾਊਨ ਹੋ ਗਏ ਨੇ ਅਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਇਨਗਰੀਡੀਐਂਟ ਸਬਜ਼ੀ ਨੂੰ ਟੇਸਟੀ ਬਣਾਉਂਦਾ ਹੈ, ਉਹ ਆਪਾਂ ਇਹਦੇ ਵਿੱਚ ਐਡ ਕਰਾਂਗੇ। ਇਹਦੇ ਲਈ ਆਪਾਂ ਨੇ ਦੋ ਤੋਂ ਤਿੰਨ ਵੱਡੇ ਟੇਬਲ ਸਪੂਨ ਨੇ ਜਿਹੜੇ ਦਹੀਂ ਲੈਣਾ। ਦਹੀਂ ਬਿਲਕੁਲ ਫਰੈਸ਼ ਹੋਣਾ ਚਾਹੀਦਾ ਆਪਣਾ, ਅਤੇ ਇਹਨੂੰ ਚੰਗੀ ਤਰ੍ਹਾਂ ਫੈਂਟ ਲੈਣਾ। ਅਤੇ ਹੁਣ ਆਪਾਂ ਨੇ ਇਹਨੂੰ ਸ ਪਿਆਜ਼ਾਂ ਦੇ ਨਾਲ ਹੀ ਜਿਹੜਾ ਇਹ ਪਕਾ ਲੈਣਾ ਅਤੇ ਆਪਾਂ ਨੇ ਇਹਨੂੰ ਚਲਾਉਂਦੇ ਰਹਿਣਾ ਜਦੋਂ ਤੱਕ ਕਿ ਇਹਦਾ ਟੈਕਸਚਰ ਆ ਜਿਹੜਾ ਉਹ ਕਰੀਮੀ ਨਾ ਹੋ ਜਾਵੇ ਅਤੇ ਦਹੀਂ ਆ ਜਿਹੜਾ ਆਪਣਾ ਘਿਓ ਨਾ ਛੱਡਣ ਲੱਗ ਜਾਵੇ, ਉਦੋਂ ਤੱਕ ਆਪਾਂ ਇਹਨੂੰ ਪਕਾਵਾਂਗੇ। ਦਹੀਂ ਪਾਉਣ ਦੇ ਨਾਲ ਕੀ ਹੈ ਕਿ ਸਬਜ਼ੀ ਦਾ ਜਿਹੜਾ ਟੇਸਟ ਆ ਉਹ ਬਿਲਕੁਲ ਬਦਲ ਜਾਂਦਾ। ਜਿਹੜੇ ਚੱਪਣ ਕੱਦੂ ਨਹੀਂ ਪਸੰਦ ਕਰਦੇ ਹੈਗੇ, ਜੇਕਰ ਤੁਸੀਂ ਇਸ ਤਰ੍ਹਾਂ ਬਣਾਉਂਗੇ ਤਾਂ ਉਹ ਵੀ ਆ ਜਿਹੜੇ ਚੱਪਣ ਕੱਦੂ ਖੁਸ਼ ਹੋ ਕੇ ਖਾਣਗੇ। ਅਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਆਪਣਾ ਜਿਹੜਾ ਕੱਟਿਆ ਹੋਇਆ ਅਦਰਕ ਸੀਗਾ ਅਤੇ ਨਾਲ ਹੀ ਹਰੀ ਮਿਰਚ। ਜਿਵੇਂ ਕਿ ਹੁਣ ਗਰਮੀ ਸ਼ੁਰੂ ਹੋ ਗਈ ਆ, ਤਾਂ ਮੈਂ ਇਹਦੇ ਵਿੱਚ ਜਿਹੜੀ ਆ ਜਾਂ ਲਸਣ ਹੀ ਪਾਉਂਦੀ ਹੁੰਦੀ ਹਾਂ ਅਤੇ ਜਾਂ ਅਦਰਕ, ਇੱਕ ਚੀਜ਼ ਪਾ ਲੈਂਦੇ ਹਾਂ ਆਪਾਂ। ਦੋਨੋਂ ਚੀਜ਼ਾਂ ਗਰਮੀ ਗਰਮੀ ਨਹੀਂ ਖਾਂਦੇ ਹੈਗੇ, ਇੱਕ ਚੀਜ਼ ਹੀ ਵਰਤਾਂਗੇ।
ਕੀ ਕਹਿੰਦਾ?
ਅਤੇ ਹੁਣ ਇਹਦੇ ਵਿੱਚ ਆਪਾਂ ਇੱਕ ਚਮਚ ਆ ਜਿਹੜਾ ਉਹ ਨੂਣ ਦਾ ਪਾ ਲੈਣਾ। ਬਾਕੀ ਨੂਣ ਆ ਜਿਹੜਾ ਤੁਸੀਂ ਆਪਣੇ ਹਿਸਾਬ ਨਾਲ ਲੈ ਸਕਦੇ ਹੋ।
ਕੀ ਕਹਿੰਦਾ? ਭਾਮੀਆਂ ਨੂੰ ਚੱਲਿਆ ਹੈ।
ਅਤੇ ਨਾਲ ਹੀ ਆਪਾਂ ਨੇ ਅੱਧਾ ਕੁ ਚਮਚਾ ਲਾਲ ਮਿਰਚ ਦਾ ਪਾਊਡਰ ਆ ਜਿਹੜਾ ਉਹ ਪਾਇਆ।
ਫੋਨ ਕਾਹਤੇ ਨਹੀਂ ਵੀ ਚੱਕਿਆ?
ਇਹ ਹਰੀਆਂ ਮਿਰਚਾਂ ਨੇ ਜਿਹੜੀਆਂ ਇਹ ਆਪਣੀਆਂ ਕੌੜੀਆਂ ਨਹੀਂ ਸੀਗੀਆਂ, ਅਤੇ ਤਾਂ ਕਰਕੇ ਆਪਾਂ ਨੇ ਅੱਧਾ ਚਮਚਾ ਜਿਹੜਾ ਉਹ ਪਾ ਲਿਆ ਇਹ ਲਾਲ ਮਿਰਚ ਪਾਊਡਰ ਦਾ, ਅਤੇ ਅੱਧਾ ਪੌਣਾ ਚਮਚ ਹੀ ਆਪਾਂ ਨੇ ਹਲਦੀ ਪਾਈ ਆ ਅਤੇ ਨਾਲ ਹੀ ਆਪਾਂ ਨੇ ਕਸ਼ਮੀਰੀ ਲਾਲ ਮਿਰਚ ਦਾ ਅੱਧਾ ਚਮਚਾ ਪਾ ਲਿਆ ਹੈ, ਤਾਂ ਕਿ ਜਿਹੜਾ ਕਲਰ ਆ ਸਬਜ਼ੀ ਦਾ ਉਹ ਬਹੁਤ ਵਧੀਆ ਆ ਜਾਵੇ ਅਤੇ ਨਾਲ ਕਲਰ ਬੈਲੈਂਸ ਹੋ ਜਾਵੇ। ਅਤੇ ਹੁਣ ਆਪਾਂ ਦੋ ਚਮਚੇ ਇਹਦੇ ਵਿੱਚ ਧਨੀਆ ਪਾਊਡਰ ਦੇ ਪਾਏ ਨੇ। ਧਨੀਆ ਪਾਊਡਰ ਆ ਜਿਹੜਾ ਇਹ ਵੀ ਸਬਜ਼ੀ ਦਾ ਟੇਸਟ ਆ ਜਿਹੜਾ ਦੁੱਗਣਾ ਕਰ ਦਿੰਦਾ। ਅਤੇ ਇਸ ਤਰ੍ਹਾਂ ਦੇਖੋ ਜਿਹੜਾ ਸਬਜ਼ੀ ਦਾ, ਸੋਰੀ, ਮਸਾਲੇ ਦਾ ਕਲਰ ਆ ਉਹ ਦੇਖੋ ਕਿੰਨਾ ਵਧੀਆ ਆਇਆ। ਅਤੇ ਹੁਣ ਆਪਾਂ ਇੱਕ ਦੋ ਮਿੰਟ ਚਲਾਉਣ ਤੋਂ ਬਾਅਦ ਇਹਦੇ ਵਿੱਚ ਜਿਹੜੇ ਟਮਾਟਰ ਕੱਟ ਕੇ ਰੱਖੇ ਹੋਏ ਸੀ, ਇਹ ਮੈਂ ਤਿੰਨ ਕੁ ਟਮਾਟਰ ਮੀਡੀਅਮ ਸਾਈਜ਼ ਦੇ ਲਿੱਤੇ ਨੇ। ਤੁਸੀਂ ਵੱਡੇ ਸਾਈਜ਼ ਦੇ ਦੋ ਟਮਾਟਰ ਵੀ ਲੈ ਸਕਦੇ ਹੋ ਅਤੇ ਛੋਟੇ ਸਾਈਜ਼ ਦੇ ਚਾਰ ਵੀ ਪਾ ਸਕਦੇ ਹੋ। ਉਹ ਤੁਹਾਡੇ 'ਤੇ ਡਿਪੈਂਡ ਕਰਦਾ ਕਿ ਤੁਸੀਂ ਟਮਾਟਰ ਆ ਜਿਹੜਾ ਕਿੰਨਾ ਕੁ ਖਾਣਾ ਪਸੰਦ ਕਰਦੇ ਹੋ ਜਾਂ ਕਿੰਨਾ ਕੁ ਆਪਣੇ ਘਰ ਦੇ ਵਿੱਚ ਅਵੇਲੇਬਲ ਹੈਗਾ। ਅਤੇ ਹੁਣ ਆਪਾਂ ਨੇ ਦੋ ਕੁ ਚਮਚ ਨੇ ਜਿਹੜੇ ਦੋ ਟੇਬਲ ਸਪੂਨ ਪਾਣੀ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਤੜਕੇ ਨੂੰ ਪਕਾ ਲੈਣਾ। ਇਹਨੂੰ ਦੋ ਤਿੰਨ ਵਾਰ ਆਪਾਂ ਹਿਲਾਉਂਦੇ ਰਹਾਂਗੇ ਜਦੋਂ ਤੱਕ ਕਿ ਟਮਾਟਰ ਨੇ ਆਪਣੇ ਚੰਗੀ ਤਰ੍ਹਾਂ ਮੈਸ਼ ਨਹੀਂ ਹੋ ਜਾਂਦੇ। ਅਤੇ ਆਪਾਂ ਇਸੇ ਤਰ੍ਹਾਂ ਇਹਨੂੰ ਦੋ ਤਿੰਨ ਮਿੰਟ ਦੇ ਲਈ ਮੀਡੀਅਮ ਅੱਗ ਦੇ ਉੱਪਰ ਢੱਕ ਕੇ ਪਕਾ ਲਵਾਂਗੇ। ਦੋ ਤਿੰਨ ਮਿੰਟ ਬਾਅਦ ਆਪਾਂ ਇੱਕ ਵਾਰ ਇਹਨਾਂ ਨੂੰ ਫੇਰ ਤੋਂ ਚਲਾਵਾਂਗੇ ਅਤੇ ਦੇਖੋ ਤੇਲ ਆ ਜਿਹੜਾ ਉਹ ਥੋੜ੍ਹਾ ਥੋੜ੍ਹਾ ਆਪਣੇ ਤੜਕੇ ਨੂੰ ਛੱਡਣਾ ਸ਼ੁਰੂ ਕਰਤਾ ਹੈ ਅਤੇ ਟਮਾਟਰ ਨੇ ਜਿਹੜੇ ਆਪਣੇ ਉਹ ਹਲਕੇ ਹਲਕੇ ਸੋਫਟ ਹੋ ਗਏ ਨੇ।
ਅਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਹੋਰ ਐਡ ਕਰ ਦੇਵਾਂਗੇ। ਇਹ ਜਿਹੜੀ ਮੇਰੀ ਕੜਾਹੀ ਆ, ਇਹ ਮੈਂ ਜ਼ਿਆਦਾਤਰ ਇਹਨੂੰ ਇੰਡਕਸ਼ਨ 'ਤੇ ਯੂਜ਼ ਕੀਤਾ ਏ, ਸੋ ਇਸ ਕਰਕੇ ਇਹਦਾ ਨਾ ਜਿਹੜਾ ਤਲਾ ਹੈ ਥੋੜ੍ਹਾ ਜਿਹਾ ਹੌਲਾ ਪੈ ਗਿਆ ਏ ਅਤੇ ਇਹ ਜਿਹੜੀ ਸਬਜ਼ੀ ਇਹਦੇ ਵਿੱਚ ਜ਼ਿਆਦਾ ਜਲਦੀ ਆ ਜਿਹੜੀ ਥੱਲੇ ਲੱਗਣ ਲੱਗ ਜਾਂਦੀ ਆ। ਇਸ ਕਰਕੇ ਆਪਾਂ ਨੇ ਮਸਾਲੇ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਹੋਰ ਪਾ ਕੇ ਇੱਕ ਵਾਰ ਇਹਨੂੰ ਢੱਕ ਕੇ ਪਕਾ ਲਿਆ ਏ। ਅਤੇ ਦੇਖੋ, ਮਸਾਲੇ ਨੇ ਆਪਣੇ ਨੇ ਤੇਲ ਆ ਜਿਹੜਾ ਉਹ ਬਿਲਕੁਲ ਛੱਡ ਦਿੱਤਾ ਅਤੇ ਮਸਾਲਾ ਆਪਣਾ ਬਿਲਕੁਲ ਪੱਕ ਚੁੱਕਿਆ ਏ। ਅਤੇ ਹੁਣ ਜਿਹੜੇ ਟਮਾਟਰ ਨੇ ਉਹ ਵੀ ਬਿਲਕੁਲ ਸੋਫਟ ਹੋ ਗਏ ਨੇ, ਪੱਕ ਗਏ ਨੇ। ਅਤੇ ਹੁਣ ਆਪਾਂ ਇਸ ਤੋਂ ਬਾਅਦ ਇਹਦੇ ਵਿੱਚ ਜਿਹੜੀ ਆਪਣੀ ਚੱਪਣ ਕੱਦੂਆਂ ਦੀ ਸਬਜ਼ੀ ਕੱਟ ਕੇ ਰੱਖੀ ਹੋਈ ਆ, ਉਹ ਐਡ ਕਰ ਦੇਵਾਂਗੇ। ਅਤੇ ਹੁਣ ਆਪਾਂ ਨੇ ਚੱਪਣ ਕੱਦੂ ਨੇ ਜਿਹੜੇ ਇਹਦੇ ਵਿੱਚ ਪਾ ਲੈਣੇ ਨੇ। ਅਤੇ ਜਿਹੜੀਆਂ ਗਰਮੀਆਂ ਦੀਆਂ ਸਬਜ਼ੀਆਂ ਨੇ, ਇਹ ਬਹੁਤ ਹੀ ਵਧੀਆ ਹੁੰਦੀਆਂ ਅਤੇ ਫਾਈਬਰ ਪ੍ਰੋਟੀਨ ਦੇ ਨਾਲ ਭਰਪੂਰ ਹੁੰਦੀਆਂ ਨੇ ਅਤੇ ਬੱਚੇ ਨੇ ਜਿਹੜੇ ਸਬਜ਼ੀਆਂ ਖਾ ਕੇ ਜ਼ਿਆਦਾ ਖੁਸ਼ ਹੁੰਦੇ ਨੇ। ਦਾਲਾਂ ਨੇ ਜਿਹੜੀਆਂ ਉਹ ਬੱਚੇ ਖਾਣੀਆਂ ਪਸੰਦ ਨਹੀਂ ਕਰਦੇ ਹੈਗੇ। ਜੇਕਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਮੇਰੀਆਂ ਵੀਡੀਓਜ਼ ਦੇਖਣ ਦੇ ਲਈ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਜੇਕਰ ਤੁਹਾਨੂੰ ਮੇਰੀਆਂ ਵੀਡੀਓਜ਼ ਪਸੰਦ ਆਉਂਦੀਆਂ ਤਾਂ ਮੇਰੀ ਵੀਡੀਓਜ਼ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਤਾਂ ਕਿ ਤੁਹਾਡੀ ਸਪੋਰਟ ਆ ਜਿਹੜੀ ਇਹ ਮੈਨੂੰ ਬਹੁਤ ਹੀ ਹੌਸਲਾ ਦਿੰਦੀ ਆ। ਤੁਸੀਂ ਮੇਰੀਆਂ ਵੀਡੀਓ ਨੂੰ ਵੀ, ਪਿਛਲੀਆਂ ਨੂੰ ਵੀ ਬਹੁਤ ਸਾਰਾ ਪਿਆਰ ਦਿੰਦੇ ਹੋ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਅਤੇ ਹੁਣ ਆਪਾਂ ਨੇ ਸਬਜ਼ੀ ਨੂੰ ਜਿਹੜਾ ਚੰਗੀ ਤਰ੍ਹਾਂ ਮਿਕਸ ਕਰ ਲਿਆ। ਮਿਕਸ ਕਰਕੇ ਆਪਾਂ ਇਹਨੂੰ ਮੀਡੀਅਮ ਅੱਗ ਦੇ ਉੱਪਰ ਪੰਜ ਤੋਂ ਸੱਤ ਮਿੰਟ ਤੱਕ ਪੱਕਣ ਦੇ ਲਈ ਰੱਖਾਂਗੇ। ਅਤੇ ਦੇਖੋ, ਆਪਾਂ ਨੇ ਇੱਕ ਵਾਰ ਇਹਨੂੰ ਫਿਰ ਤੋਂ ਚਲਾ ਲੈਣਾ ਅਤੇ ਜਿਹੜਾ ਆਪਣਾ ਸਬਜ਼ੀ ਆ ਉਹ ਥੋੜ੍ਹੀ ਥੋੜ੍ਹੀ ਤਲਾ ਹੌਲਾ ਹੋਣ ਦੇ ਕਰਕੇ ਥੱਲੇ ਆ ਜਿਹੜੀ ਚਿਪਕ ਰਹੀ ਆ।
ਪਤਾ ਨੀ ਕਾਹਤੇ ਮਨੇ ਕੜਾਹੀ ਨਾ ਥੱਲੇ ਲੱਗਣ ਲੱਗ ਗਈ।
ਅਤੇ ਹੁਣ ਆਪਾਂ ਅੱਗ ਆ ਜਿਹੜੀ ਬਿਲਕੁਲ ਮੀਡੀਅਮ ਰੱਖਾਂਗੇ ਅਤੇ ਇਹਨੂੰ ਢੱਕ ਕੇ ਪਕਾਵਾਂਗੇ। ਆਪਾਂ ਇਹਦੇ ਵਿੱਚ ਪਾਣੀ ਆ ਜਿਹੜਾ ਹੋਰ ਨਹੀਂ ਐਡ ਕਰਨਾ ਹੈਗਾ। ਇਹਦੀ ਭਾਫ ਦੇ ਪਾਣੀ ਦੇ ਨਾਲ ਹੀ ਜਿਹੜੀ ਸਬਜ਼ੀ ਆ ਆਪਣੀ ਚੰਗੀ ਤਰ੍ਹਾਂ ਹੀ ਜਿਹੜੀ ਬਣ ਜਾਣੀ ਆ। ਸੋ ਇਸ ਨਾਲ ਆਪਾਂ ਇੱਕ ਵਾਰ ਹੋਰ ਫਿਰ ਤੋਂ ਢੱਕ ਕੇ ਇਹਨੂੰ ਪਕਾ ਲਿਆ ਏ। ਆਪਾਂ ਨੇ ਦੋ ਦੋ ਤਿੰਨ ਵਾਰ ਸਬਜ਼ੀ ਆ ਜਿਹੜੀ ਚੈੱਕ ਕਰ ਲੈਣੀ ਆ। ਅਤੇ ਦੇਖੋ, ਸਬਜ਼ੀ ਜਿਹੜੀ ਆ ਆਪਣੀ ਬਿਲਕੁਲ ਬਣ ਕੇ ਤਿਆਰ ਹੋ ਗਈ ਆ। ਅਤੇ ਹੁਣ ਆਪਾਂ ਨੇ ਇਹਦੇ ਵਿੱਚ ਕਸੂਰੀ ਮੇਥੀ ਆ ਜਿਹੜੀ ਉਹ ਪਾ ਲੈਣੀ ਆ। ਅਤੇ ਜੇਕਰ ਤੁਹਾਡੇ ਕੋਲ ਧਨੀਆ ਹੋਵੇ ਤਾਂ ਤੁਸੀਂ ਧਨੀਆ ਵੀ ਪਾ ਸਕਦੇ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਹੁਣ ਧਨੀਆ ਹੈ ਜਿਹੜਾ ਉਹਦਾ ਸੀਜ਼ਨ ਆ ਜਿਹੜਾ ਖਤਮ ਹੋ ਰਿਹਾ ਅਤੇ ਮਾਰਕੀਟ ਦੇ ਵਿੱਚ ਹੀ ਧਨੀਆ ਆਪਾਂ ਨੂੰ ਮਿਲਦਾ ਏ। ਘਰਾਂ ਦੇ ਵਿੱਚ ਆ ਜਿਹੜਾ ਉਹ ਹੁਣ ਪੱਕ ਚੁੱਕਿਆ ਏ। ਇਸ ਕਰਕੇ ਆਪਣੀ ਮੇਥੀ ਆ ਜਿਹੜੀ ਸੁਕਾ ਕੇ ਰੱਖੀ ਹੋਈ ਸੀ, ਆਪਾਂ ਨੇ ਮੇਥੀ ਇਸਤੇਮਾਲ ਕੀਤੀ ਆ। ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਸੇ ਤਰ੍ਹਾਂ ਹੀ ਆਪਣੀ ਜਿਹੜੀ ਚੱਪਣ ਕੱਦੂ ਦੀ ਸਬਜ਼ੀ ਆ ਉਹ ਬਣ ਕੇ ਤਿਆਰ ਹੋ ਗਈ ਆ। ਅਤੇ ਦੇਖੋ, ਸਬਜ਼ੀ ਦੇਖਣ ਵਿੱਚ ਵੀ ਬਹੁਤ ਸੋਹਣੀ ਲੱਗ ਰਹੀ ਆ। ਜੇਕਰ ਸਬਜ਼ੀ ਆ ਜਾਂ ਕੋਈ ਵੀ ਦਾਲ ਹੋਵੇ ਦੇਖਣ ਨੂੰ ਸੋਹਣੀ ਲੱਗਦੀ ਆ ਤਾਂ ਉਹ ਸਵਾਦ ਤਾਂ ਬਿਲਕੁਲ ਹੁੰਦੀ ਹੀ ਹੁੰਦੀ ਆ। ਅਤੇ ਦੇਖੋ, ਜਿਹੜਾ ਸਬਜ਼ੀ ਦਾ ਕਲਰ ਆ ਉਹ ਵੀ ਬਹੁਤ ਵਧੀਆ ਆਇਆ ਏ।
ਇਹ ਆਹੋ।
ਅਤੇ ਹੁਣ ਆਪਾਂ ਇਹਨੂੰ ਦਹੀਂ ਦੇ ਨਾਲ ਰੋਟੀ ਨਾਲ, ਪਰਾਂਠੇ ਨਾਲ ਖਾਵਾਂਗੇ ਅਤੇ ਸਬਜ਼ੀ ਬਹੁਤ ਹੀ ਟੇਸਟੀ ਬਣੀ ਸੀ ਅਤੇ ਤੁਸੀਂ ਕਲਰ ਆ ਜਿਹੜਾ ਇਹਦਾ ਉਹ ਵੀ ਚੈੱਕ ਕਰ ਸਕਦੇ ਹੋ। ਇਸੇ ਤਰ੍ਹਾਂ ਵੀਡੀਓਜ਼ ਨੂੰ ਪਿਆਰ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।